ਸਰਿੰਦਰ ਬਿੰਦੂ ਪਟਿੰਡਾ ਜ਼ਿਲ੍ਹੇ ਦੇ ਪ੍ਰਧਾਨ ਸੂਬਾ ਆਪੂ ਕਾਰਪੋਰੇਟ ਅਸੀਂ ਜਿਹੜੇ ਚੌ ਟੀਚਰਾਂ ਤੇ ਲਾਠੀ ਚਾਰਜ ਹੋਇਆ ਸੀ ਉਹਨਾਂ ਦੀ ਸਪੋਰਟ ਦੇ ਵਿੱਚ ਗਿੱਲਪੁਰਾ ਥਾਣੇ ਦਾ ਜੇੜ ਕੇ ਰਿਆ ਸੀ ਜਾਕੀ ਕਿ ਜਿਹੜੇ ਇਿੱਥੇ ਫੜਕੇ ਲਿਆਂਦੇ ਆ ਉਹਨਾਂ ਨਾਲ ਸਾਨੂੰ ਮਲਾਇਆ ਜਾਵੇ ਜੋ ਉਹਨਾਂ ਦੇ ਧਰਾਵਾਂ ਲਾਈਆਂ ਉਹਦੇ ਬਾਰੇ ਸਾਨੂੰ ਦੱਸਿਆ ਜਾਵੇ ਅਸੀਂ ਆਪਦਾ ਪ੍ਰੋਗਰਾਮ ਕਰ ਰਹੇ ਸੀ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੀ ਹਦਾਇਤ ਤੇ ਪਠਿੰਡਾ ਡੀਸੀ ਦੀ ਹਦਾਇਤ ਤੇ ਸਾਡੇ ਗਿਲਕਲਾਂ ਉੱਪਰ 라ਠੀ ਚਾਰਜ ਕੀਤਾ ਗਿਆ ਵੱਡੀ ਪੱਦਰ ਤੇ ਫੋਰਸ ਜਿਹੜੀ ਚੌਂ ਲੱਗੀ ਸੀ ਉਹ ਗਿਲਕਲਾਂ ਥਾਣੇ ਮੂਹਰੇ ਆਈ ਜਿਹਨੇ ਆ ਕੇ 라ਠੀ ਚਾਰਜ ਕੀਤਾ ਸਾਡੇ 70 75 ਸਾਲ ਦੇ ਬਜ਼ੁਰਗ ਕੁੱਟੇ ਔਰਤਾਂ ਕੁੱਟੀਆਂ ਤੇ ਜਿਹੜੀ ਹਾਰਪ੍ਰੀਟ ਸਭਨ ਇੰਸਪੈਕਟਰ ਸਿੱਧੀ ਭਰਤੀ ਹੋਈ ਐ ਉਹਦੇ ਵੱਲੋਂ ਜਾਨੀ ਕਿ ਕਹਿ ਕੇ ਕਿ ਆ ਜਿਹੜੀ ਹਰਿੰਦਰ ਬਿੰਦੂ ਹੈ ਇਹਦੇ ਤੇ ਇਹਦੇ ਮੂੰਹ ਤੇ ਥੱਪੜ ਮਾਰੇ ਜਾਣ ਮੇਰੇ ਬਾਲ ਪੱਟੇ ਗਏ ਐ ਚਾਰ ਵਾਰੀ ਮੈਨੂੰ ਘੁਿਸਿਆ ਗਿਆ ਹੈਗਾ ਤੇ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਹੀ ਆਗੂ ਬੋਲਦੇ ਐ ਇਹ ਸਾਡੀਆਂ ਅੱਖਾਂ ਦੇ ਵਿੱਚ ਰੜਕਦੇ ਐ ਅਸੀਂ ਇਹਨਾਂ ਨੂੰ ਬੋਲਣਾ ਬੰਦ ਕਰਨਾ ਤਾਂ ਕਿ ਇਹਨਾਂ ਦੀ ਅਸੀਂ ਜਿਹੜੀ ਆਵਾਜ਼ ਨਿਕਲ ਰਹੀ ਐ ਬੰਦ ਕਰਨੀ ਐ ਨਾ ਸਾਡੀ ਬਾਜ਼ ਅੱਜ ਬੰਦ ਹੋਈ ਐ ਨਾ ਕੱਲ ਨੂੰ ਬੰਦ ਹੋਊਗੀ ਇਹ ਆਵਾਜ਼ ਸਦਾ ਹੋਰ ਉੱਚੀ ਹੋ ਕੇ ਗੂੰਜੂਗੀ ਇਹ ਪਰ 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 ਖਪਲੇ ਮੈਂ ਜਿਹੜਾ ਭਲੇਖਾ ਹੈ ਪਰ ਪੰਜਾਬ ਸਰਕਾਰ ਨੂੰ ਇਹ ਉਹਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਸਾਡੇ ਤੇ ਤੇਰੇ ਵੱਲੋਂ ਜ਼ਬਰ ਨਹੀਂ ਹੋਇਆ ਸਾਡੇ ਤੇ ਕਾਲੀਆਂ ਦੀ ਰਾਤ ਵੀ ਹੋਇਆ ਕਾਂਗਰਸ ਸਰਕਾਰ ਤੇ ਵੀ ਹੋਇਆ ਬੀਜੇਪੀ ਨੇ ਵੀ ਕੀਤਾ ਦਿੱਲੀ ਦੇ ਵਿੱਚ ਅਸੀਂ ਜਿੱਤ ਜਿੱਤਦੇ ਰਹੇ ਆ ਸਰਕਾਰਾਂ ਹਾਰਦੀਆਂ ਰਹੀਆਂ ਨੇ ਤੇ ਭਗਵੰਤ ਮਾਨ ਨੂੰ ਵੀ ਅਸੀਂ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ ਲੋਕ ਤਾਕਤ ਕੀ ਹੁੰਦੀ ਹੈ ਤੇ ਭਗਵੰਤ ਮਾਨ ਦਾ ਹਸਰ ਕੀ ਹੋਣਾ ਜਿਵੇਂ ਬੰਗਲਾਦੇਸ਼ ਦੇ ਵਿੱਚ ਉੱਥੋਂ ਦੀ ਸੇਖ ਹਸੀਨਾ ਦੇ ਨਾਲ ਉਤੋਂ ਦੇ ਲੋਕਾਂ ਨੇ ਕੀਤਾ ਐਂ ਭਗਵੰਤ ਨਾਮ ਭਗਵੰਤ ਮਾਨ ਨਾਲ ਕਰਾਂਗੇ ਕਿ ਲੋਕਾਂ ਨੂੰ ਜੱਥੇ ਬੰਦ ਕਰਕੇ